ਤੂੰ ਇੱਥੇ ਨੀਂਦਾਂ ਪੂਰੀਆਂ ਕਰਨ ਲੱਗੀ ਹੋਈ ਆ, ਮੁੰਡਾ ਕੱਪੜੇ ਧੋਣ ਲੱਗਿਆ ਹੋਇਆ, ਕੋਈ ਸ਼ਰਮ ਹਯਾ ਹੈ ਕਿ ਨਹੀਂ?
ਨਾਲੇ ਤਾਂ ਮੇਰਾ ਸਿਰ ਦਰਦ ਸੀ, ਨਾਲੇ ਮੈਨੂੰ ਬਹੁਤ ਤੇਜ਼ ਬੁਖਾਰ ਸੀ, ਮੈਂ ਤਾਂ ਤਾਂ ਪਈ ਸੀ ਦਵਾਈ ਲੈ ਕੇ।
ਇਹ ਡਰਾਮੇ ਜਿਹੇ ਨਾ ਕਿਸੇ ਹੋਰ ਨੂੰ ਕਰਕੇ ਦਿਖਾਈਂ। ਕੰਮ ਤੋਂ ਟਲਦੀ ਮਾਰੀ ਨੇ ਮੁੰਡੇ ਨੂੰ ਕੱਪੜੇ ਧੋਣ ਲਾਇਆ ਤੂੰ। ਚੁੱਪ ਕਰਕੇ ਉੱਠ ਕੇ ਕੰਮ ਕਰ ਲੈ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਸ਼ੇਰਿਆ, ਚੁੱਪ ਕਰਕੇ ਇੱਧਰ ਆ ਜਾ ਬੰਦੇ ਦਾ ਪੁੱਤ ਬਣ ਕੇ। ਹੁਣ ਜਨਾਨੀ ਵਾਲੇ ਵੀ ਤੂੰ ਹੀ ਕੰਮ ਕਰੇਂਗਾ? ਜੋਰੂ ਦਾ ਗੁਲਾਮ ਬਣਨ ਵਾਲੀ ਵੀ ਨਾ ਕੋਈ ਹੱਦ ਹੁੰਦੀ ਆ।
ਇਹ ਜੋਰੂ ਦਾ ਗੁਲਾਮ ਬਣਨ ਵਾਲੀ ਕਿਹੜੀ ਗੱਲ ਹੋ ਗਈ ਮੰਮੀ? ਜੇ ਔਖੇ ਟਾਈਮ ਦੇ ਵਿੱਚ ਜੀਵਨ ਸਾਥੀ ਇੱਕ ਦੂਜੇ ਦੇ ਕੰਮ ਨਹੀਂ ਆਉਣਗੇ ਤਾਂ ਹੋਰ ਕੌਣ ਆਊ?
ਤੂੰ ਹੀ ਆ ਗਿਆ ਇਹਦੀਆਂ ਚੋਪੜੀਆਂ ਚੋਪੜੀਆਂ ਗੱਲਾਂ 'ਚ, ਮੈਂ ਨਹੀਂ ਆਉਂਦੀ। ਤੈਨੂੰ ਨਾ ਸ਼ਰਮ ਆਈ ਜੇ ਉਹ ਬੇਵਕੂਫ ਹੈ?
ਮੈਂ ਤਾਂ ਮੰਮੀ ਇਹਨਾਂ ਨੂੰ ਬਥੇਰਾ ਰੋਕਿਆ ਸੀ ਵੀ ਤੁਸੀਂ ਨਾ ਕਰੋ, ਮੈਂ ਆਪ ਕਰ ਲੂੰਗੀ। ਇਹ ਮੰਨੇ ਨਹੀਂ, ਇਹ ਕਹਿੰਦੇ ਤੈਨੂੰ ਬੁਖਾਰ ਆ, ਤੂੰ ਆਰਾਮ ਕਰ ਲੈ, ਚਾਰ ਕੱਪੜੇ ਹੀ ਆ, ਮੈਂ ਧੋ ਦਿੰਨਾ।
ਮੰਮੀ, ਗੱਲ ਨੂੰ ਬਾਹਲੀ ਵਧਾਈ ਦੀ ਨਹੀਂ ਹੁੰਦੀ। ਕੱਪੜੇ ਮੈਂ ਆਪਣੀ ਮਰਜ਼ੀ ਨਾਲ ਆਪ ਧੋਣ ਲੱਗਿਆ, ਇਹਨੇ ਨਹੀਂ ਮੈਨੂੰ ਕਿਹਾ।
ਦੁਰ ਫਿੱਟੇ ਮੂੰਹ, ਦੇਖ ਤਾਂ ਕਿਵੇਂ ਇਹਦਾ ਸਿਖਾਇਆ ਹੋਇਆ ਬੋਲਣ ਲੱਗਿਆ ਹੋਇਆ, ਤੋਤੇ ਵਾਂਗੂ ਟਰ ਟਰ ਕਰਦਾ ਪਿਆ ਆ। ਜੇ ਤੈਨੂੰ ਇੰਨਾ ਹੀ ਸ਼ੌਂਕ ਆ ਨਾ ਕੱਪੜੇ ਧੋਣ ਦਾ, ਚਾਰ ਘਰ ਤੈਨੂੰ ਹੋਰ ਲਵਾ ਦਿੰਨੀ ਆ, ਨਾਲੇ ਆਪਣਾ ਨੱਕ ਵਢਾਈਂ, ਨਾਲੇ ਮੇਰਾ ਵਢਾਈਂ। ਚੱਲ ਉਧਰ ਚੱਲ ਨੀ, ਕੱਪੜੇ ਧੋ।
ਸ਼ਾਬਾਸ਼ ਮਾਸੀ, ਐਨੀ ਜਲਦੀ ਗਿਰਗਟ ਨਹੀਂ ਰੰਗ ਬਦਲਦੀ ਜਿੰਨੀ ਜਲਦੀ ਤੈਂ ਰੰਗ ਬਦਲ ਲਏ ਆ।
ਨਾ ਤੇਰੇ ਵਰਗਿਆਂ ਦੇ ਮਗਰ ਲੱਗ ਕੇ ਮੈਂ ਆਪਣਾ ਨੱਕ ਨਹੀਂ ਵਢਾਉਣਾ ਸ਼ਰੀਕੇ 'ਚ। ਨਾ ਇਹ ਮੈਂ ਕਿਵੇਂ ਜਰ ਲੂੰਗੀ? ਨੂੰਹ ਆਰਾਮ ਕਰੇ, ਪੁੱਤ ਮੇਰਾ ਕੰਮ ਕਰੇ।
ਭਾਬੀ ਦਾ ਤਾਂ ਮੂੰਹ ਦੇਖ ਕੇ ਪਤਾ ਲੱਗਦਾ ਵਿਚਾਰੀ ਬਿਮਾਰ ਆ। ਜੇ ਵੀਰੇ ਨੇ ਕੰਮ ਨੂੰ ਹੱਥ ਲਾਤਾ ਤਾਂ ਇਹਦੇ 'ਚ ਕੀ ਹਰਜ ਸੀਗਾ? ਮਾਸੀ, ਤੂੰ ਤਾਂ ਸਵੇਰ ਵਾਲੀ ਗੱਲ ਹੈ ਜਲਦੀ ਹੀ ਭੁੱਲ ਗਈ, ਜਦੋਂ ਭੈਣ ਉਧਰ ਢਿੱਲੀ ਸੀ।
ਹਾਏ ਹਾਏ, ਕੀ ਹੋਇਆ ਮੇਰੀ ਧੀ ਨੂੰ? ਗੈਬੀ, ਮੈਨੂੰ ਜਦੋਂ ਪਤਾ ਲੱਗਿਆ ਵੀ ਤੂੰ ਢਿੱਲੀ ਆ, ਮੇਰੇ ਕੋਲ ਤਾਂ ਇੱਕ ਮਿੰਟ ਨਹੀਂ ਠਹਿਰ ਹੋਇਆ। ਭਲਾ ਹੋਵੇ ਆ ਮੁੰਡੇ ਦਾ ਜਿਹੜਾ ਮੈਨੂੰ ਨਾਲ ਲੈ ਆਇਆ।
ਤੁਹਾਨੂੰ ਕਿਹਨੇ ਕਹਿਤਾ ਵੀ ਮੈਂ ਢਿੱਲੀ ਆ? ਉਹ ਤਾਂ ਮੈਂ ਜਿੰਮ ਗਈ ਸੀ, ਮੇਰਾ ਮਸਲ ਪੁੱਲ ਹੋ ਗਿਆ, ਤਾਂ ਪਈ ਸੀ। ਤੁਹਾਨੂੰ ਪਤਾ ਕੀ ਲੱਗਿਆ ਵੀ ਤੁਹਾਡੀ ਧੀ ਢਿੱਲੀ ਆ? ਨਾ ਆਸਾ ਦੇਖਿਆ ਨਾ ਪਾਸਾ ਦੇਖਿਆ, ਠਾਹ ਇੱਥੇ। ਵੈਸੇ ਤੁਹਾਨੂੰ ਦੱਸਿਆ ਕਿਹਨੇ?
ਚੁੱਪ ਕਰ। ਮਾਵਾਂ ਨੂੰ ਧੀ ਦਾ ਫਿਕਰ ਤਾਂ ਹੁੰਦਾ ਹੀ ਆ। ਇਹੀ ਜਿਹੀ ਕਿਹੜੀ ਮਾਂ ਹੋਊ ਜਿਹੜੀ ਧੀ ਢਿੱਲੀ ਦੀ ਖਬਰ ਸੁਣ ਕੇ ਘਰੇ ਰਹਿ ਜੂਗੀ? ਚੱਲ ਬਹਿ ਜਾ ਪੁੱਤ ਤੂੰ ਵੀ। ਨਾ ਹੁਣ ਦੱਸ ਪੁੱਤ, ਤੇਰਾ ਕੀ ਹਾਲ ਹੈ, ਕੀ ਹੋਇਆ ਸੀ?
ਮੰਮੀ ਜੀ, ਤੁਹਾਡਾ ਵੀ ਨਾ ਸਿਰੇ ਹੀ ਪਿਆ। ਜੇ ਮੈਨੂੰ ਇਹ ਪਤਾ ਹੁੰਦਾ ਨਾ ਵੀ ਤੁਸੀਂ ਇੰਨੀ ਨਿੱਕੀ ਜਿਹੀ ਗੱਲ ਦੀ ਇੰਨੀ ਵੱਡੀ ਟੈਨਸ਼ਨ ਲੈ ਲੈਣੀ ਆ, ਤਾਂ ਮੈਂ ਤੁਹਾਨੂੰ ਦੱਸਦਾ ਹੀ ਨਾ। ਆ ਪਾਣੀ ਪੀਓ ਜੀ, ਆ ਲਓ।
ਟੈਨਸ਼ਨ ਲਓ, ਪਾਣੀ ਪੀਓ।
ਅੱਛਾ, ਤੁਸੀਂ ਦੱਸਿਆ ਇਹਨਾਂ ਨੂੰ? ਨਾ ਤੁਹਾਨੂੰ ਕੀ ਲੋੜ ਸੀ ਇਹਨਾਂ ਨੂੰ ਦੱਸਣ ਦੀ? ਤੁਹਾਨੂੰ ਪਤਾ ਤਾਂ ਹੈਗਾ ਮੇਰੀ ਮਾਂ ਨੂੰ ਮੇਰਾ ਕਿੰਨਾ ਫਿਕਰ ਹੁੰਦਾ ਆ।
ਮਾਵਾਂ ਧੀਆਂ ਦਾ ਤਾਂ ਰਿਸ਼ਤਾ ਹੀ ਇਹੋ ਜਿਹਾ ਭੈਣੇ, ਇੱਕ ਦੂਜੇ ਦਾ ਵਸਾਹ ਨਹੀਂ ਕਰਦੀਆਂ।
ਗੱਲ ਤਾਂ ਵੀਰੇ ਦੀ ਵੀ ਸਹੀ ਹੈ ਆ। ਹੋ ਸਕਦਾ ਇਸ ਧੀ ਨੇ ਮਾਂ ਨੂੰ ਮਿਲਣ ਦੇ ਬਹਾਨੇ 'ਚ ਹੀ ਆ ਬੱਖੀ ਫੜ ਕੇ ਇਹ ਪਈ ਹੋਵੇ। ਤੁਸੀਂ ਐਂ ਕਰੋ, ਦੁੱਖ ਸੁੱਖ ਸਾਂਝੇ ਕਰੋ ਮਾਵਾਂ ਧੀਆਂ, ਤੇ ਮੈਂ ਤੁਹਾਡੇ ਲਈ ਮੁੱਛ ਮਰੋੜ ਦੀ ਚਾਹ ਬਣਾ ਕੇ ਲੈ ਕੇ ਆਉਣਾ ਕੈੜੀ ਜੀ।
ਆ ਦੇਖ ਲਿਆ ਪੁੱਤ, ਐਵੇਂ ਨਹੀਂ ਸੀ ਮੈਂ ਆਪਣੇ ਜਮਾਈ ਦੀਆਂ ਸਿਫਤਾਂ ਕਰਦੀ। ਜਿੰਨਾ ਮੈਂ ਤੈਨੂੰ ਕਹਿੰਦੀ ਸੀ ਉਸ ਤੋਂ ਵੱਧ ਕੇ ਆ। ਮਾੜੀ ਜਿਹੀ ਢਿੱਲੀ ਹੋਈ ਆ, ਕਿਵੇਂ ਭੱਜ ਭੱਜ ਕੇ ਸਾਰਾ ਘਰ ਦਾ ਕੰਮ ਕਰਨ ਲੱਗਿਆ ਹੋਇਆ। ਮੇਰੀ ਧੀ ਤਾਂ ਇਸ ਘਰ ਦੇ ਵਿੱਚ ਰਾਜ ਕਰਦੀ ਆ, ਰਾਜ। ਮੈਂ ਤਾਂ ਰੱਬ ਦਾ ਲੱਖ ਲੱਖ ਸ਼ੁਕਰ ਅਦਾ ਕਰਦੀ ਆ ਕਿ ਮੈਨੂੰ ਇਹੋ ਜਿਹਾ ਨੇਕ ਜਮਾਈ ਮਿਲਿਆ। ਇਹੀ ਹੁੰਦਾ ਜੀਵਨ ਸਾਥੀ ਦਾ ਫਰਜ਼, ਔਖੇ ਟਾਈਮ ਤੇ ਇੱਕ ਦੂਜੇ ਦਾ ਸਾਥ ਦੇਣਾ।
ਹਾਂ ਮਾਸੀ, ਆ ਗਿਆ ਯਾਦ ਕਿ ਹੋਰ ਵੀ ਕੁਝ ਯਾਦ ਕਰਾਉਣ ਦੀ ਲੋੜ ਆ? ਜਦੋਂ ਭੈਣ ਢਿੱਲੀ ਸੀ, ਜੀਜਾ ਕੰਮ ਕਰਦੇ, ਉਦੋਂ ਤਾਂ ਮਾਸੀ ਇਹ ਖੁਸ਼ੀ ਨਾਲ ਫੁੱਲੀ ਨਹੀਂ ਸਮਾਉਂਦੀ ਸੀ। ਇਹ ਤੇਰਾ ਦੋਹਰਾ ਮਾਪਦੰਡ ਕਿਉਂ?
ਵਾਹ ਮੰਮੀ ਵਾਹ, ਨੂੰਹ ਤੇ ਧੀ ਚ ਇੰਨਾ ਫਰਕ! ਉਧਰ ਵਾਹ ਵਾਹ ਤੇ ਮੈਨੂੰ ਥੂ ਥੂ।
ਜੇ ਆਪਾਂ ਘਰਾਂ ਵਿੱਚੋਂ ਕਲੇਸ਼ ਖਤਮ ਕਰਨਾ ਨਾ, ਆਪਾਂ ਨੂੰ ਨੂੰਹ ਤੇ ਧੀ ਦਾ ਫਰਕ ਵੀ ਖਤਮ ਕਰਨਾ ਪਊਗਾ।
ਜੇ ਜਵਾਈ ਧੀ ਨਾਲ ਕੰਮ ਕਰਾਵੇ ਤਾਂ ਮਾਂ ਬਹੁਤ ਖੁਸ਼ ਹੁੰਦੀ ਹੈ ਵੀ ਮੇਰੀ ਧੀ ਸਹੁਰੇ ਘਰ ਬਹੁਤ ਖੁਸ਼ ਆ। ਜੇ ਉਹੀ ਕੰਮ ਪੁੱਤ ਕਰੇ ਤਾਂ ਫਿਰ ਨੂੰਹ ਪੁੱਤ ਮਾੜੇ ਕਿਉਂ?
ਗੱਲ ਤਾਂ ਇਹ ਵਿਚਾਰਨ ਵਾਲੀ ਹੈ ਨਾ ਕਿ ਕਿਉਂ ਮਾਵਾਂ ਚੰਗੀਆਂ ਤੇ ਸੱਸਾਂ ਬੁਰੀਆਂ ਨੇ, ਕਿਉਂ ਧੀਆਂ ਲਾਡਲੀਆਂ ਤੇ ਨੂੰਹਾਂ ਛੁਰੀਆਂ ਨੇ। ਜੇ ਆਪਾਂ ਨੇ ਆਪਣੇ ਦਿਲ ਦੇ ਵਿੱਚੋਂ ਨੂੰਹ ਤੇ ਧੀ ਵਾਲਾ ਫਰਕ ਮਿਟਾ ਦਿੱਤਾ ਤਾਂ ਹਰ ਘਰ ਦੇ ਵਿੱਚ ਸੁੱਖ ਸ਼ਾਂਤੀ ਦੀ 100 ਦੀ 100% ਗਰੰਟੀ ਹੈ। ਜੇ ਤੁਸੀਂ ਸਾਡੀ ਗੱਲ ਨਾਲ ਸਹਿਮਤ ਹੋ ਤਾਂ ਆਪਣੀ ਵੀ ਰਾਏ ਸਾਨੂੰ ਕਮੈਂਟਸ ਰਾਹੀਂ ਦੇਣਾ ਨਾ ਭੁੱਲਿਓ।